ਗ੍ਰੰਥੀ ਸਿੰਘ ਦੇ ਸਾਲੇ ਨੇ ਹੀ ਕੀਤੀ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ। ਪਿਛਲੇ ਡੇਢ ਮਹੀਨੇ ਤੋਂ ਆਪਣੇ ਜੀਜੇ ਦੇ ਨਾਲ ਰਹਿ ਰਿਹਾ ਸੀ ਗੁਰੂ ਘਰ ਦੇ ਵਿੱਚ ਹੀ। ਬਾਈ ਦਿਨਾਂ ਬਾਅਦ ਲੱਗਿਆ ਬੇਅਦਬੀ ਦੀ ਘਟਨਾ ਦਾ ਪਤਾ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਮੁੜ ਤੋਂ ਬੇਅਦਬੀ ਦੀ ਘਟਨਾ ਵਾਪਰੀ ਹੈ ਤੇ ਬੇਅਦਬੀ ਕਿਸੇ ਹੋਰ ਨੇ ਨਹੀਂ ਸਗੋਂ ਗ੍ਰੰਥੀ ਸਿੰਘ ਦੇ ਸਾਲੇ ਨੇ ਹੀ ਕੀਤੀ ਹੈ। ਜੀ ਹਾਂ, ਗ੍ਰੰਥੀ ਸਿੰਘ ਦੇ ਸਾਲੇ ਵੱਲੋਂ ਹੀ ਇਸ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜੋ ਕਿ ਡੇਢ ਮਹੀਨੇ ਤੋਂ ਆਪਣੇ ਜੀਜੇ ਕੋਲ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਰਹਿ ਰਿਹਾ ਸੀ। ਗ੍ਰੰਥੀ ਸਿੰਘ ਜੋ ਕਿ ਗੁਰੂ ਘਰ ਦੇ ਵਿੱਚ ਸੇਵਾ ਨਿਭਾ ਰਿਹਾ ਸੀ, ਉਸ ਦੇ ਹੀ ਸਾਲੇ ਦੇ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਹੈ। ਦਰਅਸਲ ਜਦੋਂ ਇਸ ਘਟਨਾ ਨੂੰ ਇਸ ਸ਼ਖਸ ਦੇ ਵੱਲੋਂ ਅੰਜਾਮ ਦਿੱਤਾ ਗਿਆ ਤਾਂ ਇਸ ਦੇ ਵੱਲੋਂ ਸਾਰੇ ਸੀਸੀਟੀਵੀ ਕੈਮਰਾ ਗੁਰੂ ਘਰ ਦੇ ਬੰਦ ਕਰ ਦਿੱਤੇ ਗਏ, ਪਰ ਗੁਰਦੁਆਰਾ ਸਾਹਿਬ ਦੇ ਵਿੱਚ ਲੱਗੇ ਇੱਕ ਸੀਸੀਟੀਵੀ ਕੈਮਰੇ ਨੂੰ ਇਹ ਬੰਦ ਕਰਨਾ ਭੁੱਲ ਗਿਆ ਤੇ ਇਸੇ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀ ਘਟਨਾ ਰਿਕਾਰਡ ਹੋ ਗਈ। ਦਰਅਸਲ ਬਾਈ ਦਿਨਾਂ ਬਾਅਦ ਬੇਅਦਬੀ ਦੀ ਇਸ ਘਟਨਾ ਦਾ ਪਤਾ ਲੱਗਿਆ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨ ਲੱਗੇ ਤਾਂ ਪਤਾ ਲੱਗਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ। ਸ਼ੱਕ ਹੋਣ ਤੇ ਜਦੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤਾਂ ਘਟਨਾ ਦਾ ਖੁਲਾਸਾ ਹੋਇਆ ਕਿ ਕਿਸ ਤਰੀਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਗ੍ਰੰਥੀ ਸਿੰਘ ਦੇ ਹੀ ਸਾਲੇ ਦੇ ਵੱਲੋਂ ਪਾੜ ਕੇ ਬੇਅਦਬੀ ਦੀ ਇਸ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਜਿਵੇਂ ਹੀ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਤਾਂ ਪੂਰਾ ਪਿੰਡ ਇਕੱਠਾ ਹੋ ਗਿਆ ਤੇ ਪੁਲਿਸ ਦੇ ਕੋਲ ਪਹੁੰਚਿਆ। ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਅਤੇ ਗ੍ਰੰਥੀ ਸਿੰਘ ਦੇ ਇਸ ਸਾਲੇ ਨੂੰ ਫੜ ਲਿਆ ਗਿਆ ਹੈ। ਪਿਛਲੇ ਡੇਢ ਮਹੀਨੇ ਤੋਂ ਇਹ ਸ਼ਖਸ ਜੋ ਕਿ ਆਪਣੇ ਜੀਜੇ ਦੇ ਕੋਲ ਹੀ ਰਹਿ ਰਿਹਾ ਸੀ ਗੁਰੂ ਘਰ ਦੇ ਵਿੱਚ, ਇਸ ਦੇ ਵੱਲੋਂ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਰਾਤ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਦੇਰ ਰਾਤ ਨੂੰ ਇਸ ਸ਼ਖਸ ਦੇ ਵੱਲੋਂ ਦੇਖਿਆ ਗਿਆ ਕਿ ਸਭ ਸੋ ਗਏ ਨੇ ਤਾਂ ਇਸ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਦਿੱਤੇ ਗਏ ਨੇ। ਤਾਂ ਇਸ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਿਉਂ ਇਸ ਦੇ ਵੱਲੋਂ ਇਸ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਇਸ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਅਜਿਹੇ ਲੋਕਾਂ ਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਣਾ ਚਾਹੀਦਾ ਜਿਹੜੇ ਕਿ ਬੇਅਦਬੀ ਵਰਗੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਕੀ ਕੁਝ ਬਿਆਨ ਸਾਹਮਣੇ ਆਏ ਨੇ ਤੁਹਾਨੂੰ ਸੁਣਾਉਂਦੇ ਹਾਂ। ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਸਾਹਮਣੇ ਆਇਆ ਹੈ ਜ਼ਿਲ੍ਹਾ ਬਰਨਾਲਾ ਤੋਂ। ਜ਼ਿਲ੍ਹਾ ਬਰਨਾਲਾ ਦੇ ਪਿੰਡ ਕੱਟੂ ਦਾ ਇਹ ਮਾਮਲਾ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਨਿਭਾ ਰਹੇ ਗ੍ਰੰਥੀ ਸਿੰਘ ਦੇ ਸਾਲੇ ਦੇ ਵੱਲੋਂ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਹੈ। ਕੀ ਬਿਆਨ ਸਾਹਮਣੇ ਆਏ ਨੇ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਆ ਬਾਪੂ ਜੀ ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ, son of Shamsher Singh.
ਕੀ ਕਹਿਣਾ ਚਾਹੁੰਦੇ ਜੀ ਪਿੰਡ ਦੇ ਮਸਲੇ ਨੂੰ ਲੈ ਕੇ?
ਮੈਂ ਅੱਜ ਸਾਡੇ ਪਿੰਡ ਦੇ ਵਿੱਚ ਬੇਅਦਬੀ ਹੋਈ ਹੈ ਜੀ ਗੁਰੂ ਗ੍ਰੰਥ ਸਾਹਿਬ ਦੀ। ਪਹਿਲਾਂ ਕੁਝ ਦਿਨ ਪਹਿਲਾਂ ਦੋ ਤਿੰਨ ਤਰੀਕ ਨੂੰ ਸ਼ੱਕ ਪਈ ਤੀ ਵੀ ਕੋਈ ਅੱਗ ਚਾਹੇ ਪੜਾਕਾ ਪੈ ਗਿਆ। ਉਹ ਤੋਂ ਉਪਰੰਤ ਫਿਰ ਜਦੋਂ ਆਹ ਹੁਣ ਪੱਚੀ ਤਰੀਕ ਨੂੰ ਪਤਾ ਲੱਗਿਆ ਉੱਥੇ ਮਹਾਰਾਜ ਦਾ ਪ੍ਰਕਾਸ਼ ਕਰਨ ਲੱਗਿਆ ਸਿੰਘ, ਤਾਂ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੀ ਬੇਅਦਬੀ ਹੋਈ ਵੀ ਤੀ ਜੀ।
ਉਹਦੇ ਵਿੱਚ ਸਾਰੇ ਪਿੰਡ ਨੇ ਸਹਿਯੋਗ ਦਿੱਤਾ, ਪੁਲਿਸ ਨੂੰ ਵੀ ਇਤਲਾਹ ਦਿੱਤੀ, ਪੁਲਿਸ ਆਈ, ਪੁਲਿਸ ਨੇ ਬਹੁਤ ਸਹਿਯੋਗ ਦਿੱਤਾ ਅਤੇ ਪਿੰਡ ਦੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਅਤੇ ਉਹ ਬੰਦਾ ਹੁਣ ਫੜਿਆ ਗਿਆ ਅਤੇ ਉਹਦੀ ਪੁੱਛ ਦੱਸ ਪੁਲਿਸ ਬਹੁਤ ਵਧੀਆ ਕਰ ਰਹੀ ਹੈਗੀ। ਸਾਰਾ ਪਿੰਡ ਇਕੱਠਾ ਹੈ। ਸਾਡੇ ਪਿੰਡ ਦੀ ਐਉਂ ਬਚਤ ਹੈਗੀ ਵੀ ਸਾਡੇ ਪਿੰਡ ਦੇ ਵਿੱਚ ਕੋਈ ਕਿਸ ਕਿਸਮ ਦਾ ਕੋਈ ਜਾਤ ਗੋਤ ਦਾ, ਕੋਈ ਭਾਈਚਾਰੇ ਦਾ, ਕੋਈ ਕਿਸੇ ਕਿਸਮ ਦਾ, ਕਿਸੇ ਵੀ ਕੌਮ ਦਾ ਕੋਈ ਪਾੜਾ ਪੈਣ ਤੋਂ ਅਸੀਂ ਬਚ ਗਏ। ਜਿਹੜਿਆਂ ਲੋਕਾਂ ਨੂੰ ਪੁੱਠੀਆਂ ਸ਼ੱਕਾਂ ਹੁੰਦੀਆਂ ਨੇ ਉਹਨਾਂ ਤੋਂ ਅਸੀਂ ਬਚ ਗਏ। ਸਾਡੇ ਪਿੰਡ ਦਾ ਭਾਈਚਾਰਾ ਜਿਹੜਾ ਸਾਰੇ ਜਾਤ ਗੋਤ ਅਸੀਂ ਇੱਕ ਹੈਗੇ, ਜੋ ਵੀ ਕੌਮ ਇੱਥੇ ਹੈਗੀ ਹੈ, ਸਾਰਾ ਪਿੰਡ ਸਾਡਾ ਬਹੁਤ ਸਿਆਣਾ ਹੈ, ਬਹੁਤ ਸਮਝਦਾਰ ਹੈਗਾ।
ਕੌਣ ਸੀ?
ਉਹ ਜੀ ਸਾਡੇ ਜਿਹੜਾ ਗ੍ਰੰਥੀ ਆ ਉਹਦਾ ਸਾਲਾ ਸੀਗਾ ਕਰਿਆੜ ਵਾਲੇ ਪਿੰਡ ਤੋਂ। ਠੀਕ ਪੁਲਿਸ ਨੂੰ ਕਹਿਣਾ ਵੀ ਸਹੀ ਇਨਸਾਫ ਮਿਲੇ, ਵੀ ਪੂਰੀ ਜਾਣਕਾਰੀ ਮਿਲੇ, ਜਿਹੜਾ ਮਗਰ ਬੰਦਾ ਹੈ ਉਹਦੇ ਜਿੱਥੇ ਉਹਦੇ ਸੈੱਲ ਨੇਗੇ ਉਹ ਸਾਰਾ ਪਤਾ ਲੱਗੇ ਉੱਥੋਂ। ਹਾਂਜੀ, ਅਸੀਂ ਇੱਕ ਇਹ ਚਾਹੁੰਦੇ ਹਾਂ ਜੀ ਵੀ ਸਾਡਾ ਜਿਹੜਾ ਭਾਈਚਾਰਕ ਹੈਗਾ ਵੀ ਉਹ ਇੱਕ ਰਹੇ, ਕੋਈ ਪਿੰਡ ਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਇਹੋ ਜਿਹੀ ਗੱਲ ਨਾ ਹੋਵੇ ਵੀ ਫਲਾਨਾ ਐਂ ਕਰਦਾ, ਫਲਾਨਾ ਐਂ ਕਰਦਾ, ਕਿਉਂਕਿ ਸਾਡੇ ਜਿਹੜੇ ਗੁਰਦੁਆਰਾ ਸਾਹਿਬ ਦੇ ਮਹੰਤ ਨੇ ਉਹ ਵੀ ਪਿੰਡ ਦੇ ਹੀ ਆ ਸਾਡੇ, ਅਤੇ ਬਹੁਤ ਸਿਆਣਾ ਚੰਗਾ ਉੱਥੇ ਪੜ੍ਹਾਈ ਜਵਾਕਾਂ ਨੂੰ ਕਰਾਇਆ ਰਿਹਾ, ਬਹੁਤ ਇਹਦੇ ਵਿੱਚ ਮਿਹਨਤ ਕਰ ਰਿਹਾ, ਬਹੁਤ ਸਹਿਯੋਗ ਦਿੱਤਾ ਪਿੰਡ ਨੇ ਵੀ, ਬਾਬਾ ਜੀ ਨੇ ਵੀ ਬਹੁਤ ਭੱਜ ਨੱਠ ਕਰ ਰਿਹਾ ਵੀ ਸਾਡਾ ਕੋਈ ਭਾਈਚਾਰਾ ਭਾਈਚਾਰਾ ਨਾ ਕਿਸੇ ਨਾਲ ਟੁੱਟੇ। ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਾ ਹੋਵੇ, ਸਾਡੇ ਪਿੰਡ ਦੇ ਵਿੱਚ ਸੋਥਾ ਰਹੇ। ਜਿਹੜੀ ਇਹ ਘਟਨਾ ਹੈ ਬਹੁਤ ਨਿੰਦਣਯੋਗ ਹੋਈ ਹੈਗੀ, ਇਹ ਇੱਥੇ ਲਵੇ ਲਾਉਣੀ ਨਹੀਂ ਕਿਤੇ ਹੋਈ ਜਿਹੜੀ ਸਾਡੇ ਪਿੰਡ ਹੋ ਗਈ। ਅਤੇ ਇਹ ਸਾਨੂੰ ਅਸੀਂ ਇੱਥੇ ਕਰ ਵਿਸ਼ਵਾਸ ਹੀ ਨਹੀਂ ਕਰਦੇ ਵੀ ਸਾਡੇ ਪਿੰਡ 'ਚ ਇਹ ਹੋ ਜੂ। ਸਾਡਾ ਪਿੰਡ ਦਾ ਅੱਧੋਂ ਪਿੰਡ ਦਾ ਸਾਡਾ ਗੁਰਸਿੱਖ ਪਿੰਡ ਹੈਗਾ, ਸੇਵਾ ਕਰਨ ਵਾਲਾ ਹੈਗਾ। ਹੋਰ ਜਾਤਾਂ ਦੇ ਉਹ ਵੀ ਗੁਰਸਿੱਖ ਨੇਗੇ, ਸੇਵਾ ਕਰਦੇ ਨੇ ਗੁਰਦੁਆਰਿਆਂ ਜਾ ਕੇ।
ਅ, ਸਰ, ਕੀ ਕਹਿਣਾ ਚਾਹੁੰਦੇ, ਇੱਕ ਪਿੰਡ ਕੱਟੂ ਵਿਖੇ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ ਸਰ?
ਹਾਂਜੀ, ਮਿਤੀ ਪੱਚੀ ਤਰੀਕ ਨੂੰ ਇੱਕ ਗੁਰਦੁਆਰਾ ਢਾਬ ਸਾਹਿਬ ਵਾਲਾ ਪਿੰਡ ਕੱਟੂ ਤੋਂ ਇਤਲਾਹ ਮਿਲੀ, ਬਾਬਾ ਦੋ ਉੱਥੇ ਗ੍ਰੰਥੀ ਸੀਗੇ, ਉਹਨਾਂ ਦੇ ਬਿਆਨਾਂ ਦੇ ਬੇਸ 'ਤੇ ਵੀ ਇੱਥੇ ਇੱਕ ਗੁਰੂ ਗ੍ਰੰਥ ਸਾਹਿਬ ਦੇ ਇੱਕ ਸੌ ਚੌਦਾਂ ਅੰਗ ਇੱਕ ਅਤੇ ਕੁਛ ਅੰਗ ਹੋਰ ਜਿਨ੍ਹਾਂ ਨੂੰ ਵੀ ਫਾੜਿਆ ਗਿਆ ਵੀ ਜਿਹਦੇ ਸੰਬੰਧ 'ਚ ਫਿਰ ਉਹਨਾਂ ਦੇ ਬਿਆਨਾਂ 'ਤੇ ਮਿਤੀ ਸਤਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਮੁਕੱਦਮਾ ਨੰਬਰ ਇੱਕ ਸੌ ਅਠਾਹਠ ਅਧੀਨ ਧਾਰਾ ਦੋ ਸੌ ਅਠਾਨਵੇਂ ਬੀ ਐਨ ਐਸ, ਪੁਰਾਣੀ ਜੇ ਆਪਾਂ ਕਹੀਏ ਤਾਂ ਦੋ ਸੌ ਪਚਾਨਵੇਂ ਆਈ ਪੀ ਸੀ ਦੇ ਤਹਿਤ ਪਰਚਾ ਦਰਜ ਕੀਤਾ ਗਿਆ, ਜਿਹਦੇ ਸੰਬੰਧ ਵਿੱਚ ਜਿਹੜੀ ਹੈਗੀ ਹੈ ਬਿਆਨ ਲਿਖਾਉਣ ਵੇਲੇ ਉਹਨਾਂ ਨੇ ਕੈਮਰਿਆਂ ਦੀ ਫੁਟੇਜ ਤੋਂ ਜਿਹੜਾ ਪਛਾਣਿਆ, ਉਹ ਉੱਥੇ ਗ੍ਰੰਥੀ ਕੁਲਦੀਪ ਸਿੰਘ ਦਾ ਸਾਲਾ, ਜਿਹਦਾ ਨਾਂ ਅਵਤਾਰ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਵਾਸੀ ਕਰਾੜ ਵਾਲਾ, ਜ਼ਿਲ੍ਹਾ ਬਠਿੰਡਾ, ਉਹਦੀ ਪਛਾਣ ਹੋਈ। ਉਹ ਤਕਰੀਬਨ ਮਿਤੀ ਤਿੰਨ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਰਾਤ ਨੂੰ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਦੇ ਵਿੱਚ ਵਿੱਚ ਗੁਰੂ ਘਰ ਦੇ ਵਿੱਚ ਐਂਟਰ ਹੁੰਦਾ, ਜਿਸ ਤੋਂ ਇਹ ਵੀ ਸਾਫ਼ ਕਲੀਅਰ ਹੈ ਵੀ ਉਹਨੇ ਜਿਹੜੀ ਹੈਗੀ ਹੈ ਇਹ ਇਸ ਘਟਨਾ ਨੂੰ ਅੰਜਾਮ ਦਿੱਤਾ, ਜਿਸ ਦੀ ਅਸੀਂ ਸਤਾਈ ਤਰੀਕ ਨੂੰ ਅਰੈਸਟ ਪਾ ਕੇ ਉਹਨੂੰ ਅੱਜ ਦੋ ਦਿਨ ਦੇ ਪੁਲਿਸ ਰਿਮਾਂਡ ਤੋਂ ਬਾਅਦ ਅੱਜ ਜੁਡੀਸ਼ੀਅਲ ਕਸਟਡੀ ਜ਼ਿਲ੍ਹਾ ਜੇਲ੍ਹ ਬਰਨਾਲਾ ਭੇਜ ਦਿੱਤਾ।
ਜਿਹੜਾ ਗ੍ਰਿਫਤਾਰ ਕੀਤਾ ਗਿਆ ਸਰ ਦੋਸ਼ੀ ਸਰ, ਉਹਦੀ ਹਾਲਤ ਕਿਹੋ ਜਿਹੀ? ਕੋਈ ਮਾਨਸਿਕ ਤੌਰ 'ਤੇ ਪਰੇਸ਼ਾਨ ਹੈ ਕਿ ਜਾਣਬੁੱਝ ਕੇ ਕੀਤਾ ਇਹ ਘਟਨਾਕ੍ਰਮ?
ਨਹੀਂ ਨਹੀਂ, ਜਮਾਂ ਠੀਕ ਠਾਕ ਹੈਗਾ ਉਹ, ਅਤੇ ਉਹ ਇੱਥੇ ਤਕਰੀਬਨ ਆਪਦੇ ਜੀਜੇ ਨਾਲ ਮਤਲਬ ਡੇਢ ਕੁ ਮਹੀਨੇ ਤੋਂ ਰਹਿਣ ਲੱਗਿਆ ਸੀਗਾ।
ਸੁਣਨ ਚ ਉੱਥੇ ਪਹਿਲਾਂ ਅਗਜਨੀ ਦੀ ਘਟਨਾ ਵਾਪਰੀ ਤਿੰਨ ਤਰੀਕ ਨੂੰ।
ਉਹ ਜਦੋਂ ਗਿਆਰਾਂ ਤਰੀਕ ਤਿੰਨ ਤਰੀਕ ਨੂੰ ਜਦੋਂ ਉਹ ਐਂਟਰ ਹੋਇਆ ਨਾ, ਅਤੇ ਉਹ ਜਦੋਂ ਉਹ ਕੁਦਰਤੀ ਉਹਨੇ ਕੈਮਰੇ ਤਾਂ ਬੰਦ ਕਰਤੇ ਸੀ, ਇੱਕ ਕੈਮਰੇ ਦਾ ਅਲੱਗ ਤੋਂ ਡੀ ਵੀ ਆਰ ਸੀਗਾ ਵਿੱਚ, ਜਿਹਨੂੰ ਉਹ ਬੰਦ ਕਰਨਾ ਭੁੱਲ ਗਿਆ, ਤਾਂ ਉਹ ਪੂਰੀ ਘਟਨਾ ਨੂੰ ਛੁਪਾਉਣ ਦੇ ਲਈ ਉਹਨੇ ਵੀ ਹੋਰ ਰੂਪ ਦੇਣਾ ਚਾਹਿਆ ਇਹਦਾ ਆਪਣਾ ਬੇਅਦਬੀ ਦਾ, ਤਾਂ ਕਿ ਪੁਲਿਸ ਹੈ ਜਿਹੜੀ ਜਾਂ ਕੋਈ ਹੋਰ ਲੋਕ ਨੇ ਉਹ ਸਹੀ ਤਰੀਕੇ ਨਾਲ ਲੱਭ ਨਾ ਸਕਣ ਜਾਂ ਕੁਝ ਹੋਰ ਹੈ। ਮਤਲਬ ਉਹਦੀ ਮਨਸ਼ਾ ਇਹ ਸੀਗੀ ਵੀ ਫੜਿਆ ਨਾ ਜਾਵਾਂ ਬਸ ਮੈਂ, ਇਹਨੇ ਬੇਅਦਬੀ ਕੀਤੀ ਹੈ।
ਸਰ ਸਰ ਦੂਸਰੇ ਲੋਕਾਂ ਨੂੰ ਅਤੇ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਜਾਂ ਪ੍ਰਬੰਧਕਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਅੱਗੇ ਜੀ ਇਹੋ ਜਿਹੀਆਂ ਘਟਨਾਵਾਂ ਨਾ ਹੋਣ ਸਰ?
ਸਾਡੇ ਵੱਲੋਂ ਤਾਂ ਇਹੀ ਹੈ ਜੀ ਸਾਰਿਆਂ ਨੂੰ ਹਦਾਇਤ ਵੀ ਅਤੇ ਬੇਨਤੀ ਵੀ ਆਪਦਾ ਜਿਹੜਾ ਹੈਗਾ ਇੱਕ ਤਾਂ ਪ੍ਰਬੰਧਕ ਅਤੇ ਇੱਕ ਰਾਤ ਨੂੰ ਘੱਟੋ ਘੱਟ ਗ੍ਰੰਥੀ ਤੋਂ ਸਿਵਾ ਕੋਈ ਹੋਰ ਬੰਦਾ ਵੀ ਜਿਹੜਾ ਹੈਗਾ ਉੱਥੇ ਰਾਖੀ ਲਈ ਸੌਂਵੇ। ਸੀ ਸੀ ਟੀ ਵੀ ਕੈਮਰਿਆਂ ਦੇ ਜਿਹੜੇ ਉਹ ਹੈ ਡੀ ਵੀ ਆਰ ਨੇ ਜਾਂ ਬੈਟਰੀ ਬੈਕਅਪ ਹੈ, ਉਹ ਸੇਫ ਜਗ੍ਹਾ 'ਤੇ ਰੱਖਿਆ ਜਾਵੇ ਤਾਂ ਕਿ ਕੋਈ ਉਹਨੂੰ ਛੇਤੀ ਬੰਦ ਜਾਂ ਤੋੜ ਮਰੋੜ ਨਾ ਕਰ ਸਕੇ, ਤਾਂ ਕਿ ਆਪਾਂ ਨੂੰ ਵੈਸੇ ਤਾਂ ਇਹ ਘਟਨਾ ਕੋਈ ਇਹੋ ਜਿਹੀ ਨਾ ਹੋਵੇ, ਜੇ ਹੁੰਦੀ ਵੀ ਹੈ ਤਾਂ ਕਿ ਅਸੀਂ ਟਰੇਸ ਕਰਨ 'ਚ ਇਹਦੇ ਇਹਦੇ ਤੋਂ ਮਦਦ ਲੈ ਸਕੀਏ।
ਸਰ, ਆਪਸੀ ਭਾਈਚਾਰਕ ਸਾਂਝ ਨੂੰ ਕਿਵੇਂ ਦੇਖਦੇ ਹੈਗੇ, ਜਿਹੜਾ ਇੱਕ ਧਾਰਮਿਕ ਮਸਲਾ ਹੈਗਾ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਇਸ ਨੂੰ ਲੈ ਕੇ ਸਰ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਦੇਖੋ, ਹਰ ਬੰਦਾ ਜਿਹੜਾ ਵੱਖੋ ਵੱਖਰੇ ਧਰਮ ਨੂੰ ਮੰਨਦਾ ਅਤੇ ਕਦੇ ਵੀ ਇਹੋ ਜਿਹੀ ਘਟਨਾ ਵੀ ਤਾਂ ਕਿ ਉੱਥੇ ਜਿਹੜਾ ਹੈਗਾ ਵੀ ਇੱਕ ਦੂਸਰੇ ਨਾਲ ਲੋਕ ਲੜਨ, ਇਹੋ ਜਿਹੀ ਘਟਨਾ ਨਹੀਂ ਕਰਨੀ ਚਾਹੀਦੀ, ਤਾਂ ਕਿ ਲੋਕਾਂ 'ਚ ਜਿਹੜਾ ਹੈਗਾ ਵੀ ਉਹ ਤਣਾਅ ਨਾ ਬਣੇ, ਲੋਕ ਸ਼ਾਂਤੀ ਨਾਲ ਰਹਿਣ। ਵੈਸੇ ਕੱਟੂ ਪਿੰਡ ਦੇ ਲੋਕਾਂ ਨੇ ਬੜਾ ਸਾਡਾ ਇਸ ਘਟਨਾ ਦੇ ਵਿੱਚ ਸਹਿਯੋਗ ਦਿੱਤਾ, ਸਾਨੂੰ ਤਫਤੀਸ਼ ਦੇ ਵਿੱਚ ਉਹਨਾਂ ਨੇ ਪੂਰਾ ਸਹਿਯੋਗ ਕੀਤਾ।
ਤੁਸੀਂ ਦੇਖ ਰਹੇ ਹੋ Live Punjabi TV.